ਪੁਸਤਕ ਸੰਗਰਾਮੀ ਕਮਿਊਨਿਸਟ ਆਗੂ ਦਾ ਵਿਸ਼ਾ ਡਾਕਟਰ ਜੀ ਅਧਿਕਾਰੀ, ਡਾਕਟਰ, ਵਿਗਿਆਨੀ, ਪ੍ਰਬੰਧਕ ਤੇ ਇੱਕ ਮਾਨਵਵਾਦੀ ਇਨਸਾਨ ਦਾ ਅਗਲਾ ਭਾਗ। ਜਰਮਨੀ ਦੀ ਕਮਿਊਨਿਸਟ ਪਾਰਟੀ ਵਿੱਚ ਸ਼ਾਮਲ ਹੋਣਾ। ਇਹਨਾਂ ਗਤੀਵਿਧੀਆਂ ਦੇ ਨਤੀਜੇ ਵਜੋਂ ਜਰਮਨੀ ਦੀ ਕਮਿਊਨਿਸਟ ਪਾਰਟੀ ਵਿੱਚ ਸ਼ਾਮਲ ਹੋ ਗਏ। ਅਧਿਕਾਰੀ ਇਸ ਬਾਰੇ ਵਿਸਥਾਰ ਵਿੱਚ ਦੱਸਦੇ ਹਨ ਕਿ ਉਹਨਾਂ ਨੂੰ 1928 ਦੀ ਪਤਝੜ ਵਿੱਚ ਜਰਮਨੀ ਦੀ ਕਮਿਊਨਿਸਟ ਪਾਰਟੀ 'ਚ ਸ਼ਾਮਲ ਕੀਤਾ ਗਿਆ ਸੀ। ਪਾਰਟੀ ਦਾ ਮੁੱਖ ਦਫ਼ਤਰ ਕਾਰਲ ਲੀਬਕਨੇਚਟ ਹਾਊਸ ਵਿੱਚ ਸੀ, ਜਿੱਥੇ ਇੱਕ ਵੱਡੀ ਕਿਤਾਬਾਂ ਦੀ ਦੁਕਾਨ ਸੀ। ਵੀਰੇਂਦਰਨਾਥ ਨੇ ਉਹਨਾਂ ਨੂੰ CPG ਦੇ ਸੰਪਰਕ 'ਚ ਲਿਆਂਦਾ। ਉਹਨਾਂ ਦੀ ਮੈਂਬਰਸ਼ਿਪ ਦੀ ਅਰਜ਼ੀ ਤੇ ਵੀਰੇਂਦਰਨਾਥ ਤੇ ਵਿਲੀ ਮੁਨਜ਼ੇਨਬਰਗ ਨੇ ਦਸਤਖਤ ਕੀਤੇ ਸਨ, ਜੋ ਪਾਰਟੀ ਦੇ ਯੁਵਾ ਵਰਗ ਦੇ ਨੇਤਾ ਤੇ ਲੀਗ ਅਗੇਂਸਟ ਇੰਪੀਰੀਅਲਿਜ਼ਮ ਦੇ ਸਕੱਤਰ ਸਨ। ਅਧਿਕਾਰੀ MN ਰਾਏ ਨੂੰ ਵੀ ਮਿਲੇ। ਉਹ ਲੀਗ ਵਿੱਚ ਰਜਨੀ ਪਾਮ ਦੱਤ ਦੇ ਵੱਡੇ ਭਰਾ ਕਲੇਮੈਂਸ ਦੱਤ ਨੂੰ ਵੀ ਮਿਲੇ। ਉਹਨਾਂ ਨੇ ਕ੍ਰਾਂਤੀ ਲਈ ਲਿਖਿਆ ਤੇ ਐਂਗਲਜ਼ ਦੇ ਕਮਿਊਨਿਜ਼ਮ ਬਾਰੇ ਸਵਾਲ ਤੇ ਜਵਾਬ ਜਰਮਨ ਤੋਂ ਮਰਾਠੀ 'ਚ ਅਨੁਵਾਦ ਕੀਤੇ। ਉਹ ਲੈਸਟਰ ਹਚਿਨਸਨ ਨੂੰ ਮਿਲੇ, ਜੋ ਬਾਅਦ ਵਿੱਚ ਮੇਰਠ ਸਾਜ਼ਿਸ਼ ਕੇਸ ਵਿੱਚ ਉਹਨਾਂ ਦੇ ਸਾਥੀ ਸਨ। ਉਹ ਵਰਿੰਦਰਨਾਥ ਦੀ ਭੈਣ ਸੁਹਾਸਿਨੀ ਚਟੋਪਾਧਿਆਏ ਨੂੰ ਵੀ ਮਿਲੇ। ਉਹ ਨਿਯਮਤ ਤੌਰ ਤੇ CPG ਦੇ ਜਨਰਲ ਸਕੱਤਰ ਅਰਨਸਟ ਥੈਲਮੈਨ ਦੀਆਂ ਜਨਤਕ ਮੀਟਿੰਗਾਂ 'ਚ ਸ਼ਾਮਲ ਹੁੰਦੇ ਸਨ। ਥੈਲਮੈਨ ਰਾਸ਼ਟਰਪਤੀ ਚੋਣਾਂ ਲੜਨ ਤੇ 12.6% ਵੋਟਾਂ ਪ੍ਰਾਪਤ ਕਰਨ ਤੋਂ ਬਾਅਦ ਮਸ਼ਹੂਰ ਹੋ ਗਿਆ ਸੀ। ਅਧਿਕਾਰੀ ਹਰ ਰੋਜ਼ ਪਾਰਟੀ ਦੇ ਪਰਚੇ ਰੋਟੇ ਫਾਹਨੇ, ਮਤਲਬ ਲਾਲ ਝੰਡਾ ਦੀ ਇੱਕ ਕਾਪੀ ਲੈ ਕੇ ਆਪਣੀ ਫੈਕਟਰੀ ਜਾਂਦੇ ਸਨ ਤੇ ਉਹ ਵਰਕਰਾਂ ਨਾਲ ਵਿਚਾਰ ਵਟਾਂਦਰਾ ਕਰਦੇ ਸਨ। ਸੋਵੀਅਤ ਯੂਨੀਅਨ ਜਾਣ ਵਿੱਚ ਮਦਦ ਕਰਨ ਲਈ ਅਧਿਕਾਰੀ ਨੇ ਵਰਿੰਦਰਨਾਥ ਨਾਲ ਸੰਪਰਕ ਕੀਤਾ। ਵਰਿੰਦਰਨਾਥ ਨੇ ਜਵਾਬ ਦਿੱਤਾ ਕਿ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਭੇਜ ਸਕਦਾ ਹੈ, ਪਰ ਉਹਨਾਂ ਨੇ ਅਜਿਹਾ ਨਾ ਕਰਨ ਦੀ ਸਲਾਹ ਦਿੱਤੀ ਕਿਉਂਕਿ ਬ੍ਰਿਟਿਸ਼ CID ਉਹਨਾਂ ਦਾ ਬੁਰੀ ਤਰ੍ਹਾਂ ਪਿੱਛਾ ਕਰ ਰਹੀ ਸੀ, ਇਸ ਲਈ ਅਜਿਹਾ ਨਹੀਂ ਹੋ ਸਕਿਆ। ਭਾਰਤ ਵਾਪਸੀ। ਡਾਕਟਰ ਅਧਿਕਾਰੀ ਭਾਰਤ ਵਾਪਸ ਆਉਣਾ ਚਾਹੁੰਦੇ ਸਨ ਕਿਉਂਕਿ ਉਹ ਭਾਰਤ ਅਤੇ ਇੱਥੋਂ ਦੇ ਅੰਦੋਲਨ ਤੋਂ ਵੱਧਦੀ ਦੂਰੀ ਦੀ ਭਾਵਨਾ ਮਹਿਸੂਸ ਕਰ ਰਹੇ ਸਨ। ਨੌਕਰੀ ਦੀਆਂ ਭਵਿੱਖੀ ਸੰਭਾਵਨਾਵਾਂ ਲਈ ਉਹ ਮੇਘਨਾਦ ਸਾਹਾ ਤੇ ਸਤਿਏਨ ਬੋਸ ਨੂੰ ਮਿਲੇ, ਜਿਨ੍ਹਾਂ ਨੇ ਮਦਦ ਦਾ ਵਾਅਦਾ ਕੀਤਾ। ਉਹ ਦਸੰਬਰ 1928 ਵਿੱਚ ਬੰਬਈ ਵਾਪਸ ਆਏ ਤੇ ਬਸਤੀਵਾਦੀ ਸਵਾਲ ਦੇ 6ਵੀਂ ਕਮਿਊਨਿਸਟ ਇੰਟਰਨੈਸ਼ਨਲ ਕਾਂਗਰਸ ਵਿੱਚ ਪਾਸ ਕੀਤੇ ਥੀਸਿਸ ਆਪਣੇ ਨਾਲ ਲੈ ਕੇ ਆਏ ਸੀ। CID ਦੇ ਉੱਚ ਅਧਿਕਾਰੀਆਂ ਨੇ ਬੰਦਰਗਾਹ ਤੇ ਕਈ ਘੰਟਿਆਂ ਤੱਕ ਉਹਨਾਂ ਦੇ ਸਮਾਨ ਦੀ ਤਲਾਸ਼ੀ ਲਈ, ਜਿਸ ਵਿੱਚ ਉਹਨਾਂ ਨੂੰ ਸਿਰਫ ਮਾਰਕਸਵਾਦੀ ਕਿਤਾਬਾਂ ਤੇ ਰਸਾਲੇ ਮਿਲ ਸਕੇ। ਫਿਰ ਵੀ ਇਸ ਸਮੱਗਰੀ ਨੂੰ 1929 ਵਿੱਚ ਮੇਰਠ ਸਾਜ਼ਿਸ਼ ਕੇਸ ਵਿੱਚ ਸਬੂਤ ਵਜੋਂ ਵਰਤਿਆ ਗਿਆ ਸੀ।
CPI ਮੀਟਿੰਗਾਂ ਵਿੱਚ ਅਧਿਕਾਰੀ ਨੇ ਵਰਕਰਜ਼ ਐਂਡ ਪੈਜ਼ੈਂਟਸ ਪਾਰਟੀ ਦੇ ਸੀ.ਜੇ. ਦੇਸਾਈ ਤੇ ਐਮ.ਜੀ. ਦੇਸਾਈ ਨਾਲ ਸੰਪਰਕ ਕੀਤਾ। ਉਹ 1928 ਦੇ ਅੰਤ ਵਿੱਚ ਕਲਕੱਤੇ ਵਿੱਚ ਵਰਕਰਜ਼ ਐਂਡ ਪੈਜ਼ੈਂਟਸ ਪਾਰਟੀ the meeting 'ਚ ਸ਼ਾਮਲ ਹੋਏ। 27 ਤੋਂ 29 ਦਸੰਬਰ 1928 ਨੂੰ ਕਲਕੱਤੇ ਵਿੱਚ CPI ਦੀ ਕੇਂਦਰੀ ਕਮੇਟੀ ਦੀ ਇੱਕ ਗੁਪਤ ਮੀਟਿੰਗ ਵੀ ਹੋਈ। ਇਸ ਵਿੱਚ ਉਹਨਾਂ ਨੂੰ CPI member ਵਜੋਂ ਸ਼ਾਮਲ ਕੀਤਾ ਗਿਆ। ਉਹ ਡਾਂਗੇ, ਘਾਟੇ, ਮੁਜ਼ੱਫਰ ਅਹਿਮਦ, ਜੁਗਲੇਕਰ, ਅਬਦੁਲ ਮਜੀਦ ਤੇ ਹੋਰਾਂ ਨੂੰ ਮਿਲੇ। ਉਹਨਾਂ ਨੂੰ CPI ਦੀ ਕੇਂਦਰੀ ਕਮੇਟੀ ਵਿੱਚ ਸ਼ਾਮਲ ਕਰ ਲਿਆ ਗਿਆ। ਬੰਬਈ ਵਾਪਸ ਆ ਕੇ ਉਹ ਮਜ਼ਦੂਰਾਂ ਦੀ ਬਸਤੀ 'ਚ ਰਹਿਣ ਲੱਗੇ ਤੇ ਉਹ ਆਪਣਾ ਖਾਣਾ ਖੁਦ ਬਣਾਉਂਦੇ ਸੀ। ਉਹਨਾਂ ਨੂੰ ਆਪਣੇ ਪਿਤਾ ਤੋਂ ਖਰਚ ਕਰਨ ਲਈ ਬਹੁਤ ਘੱਟ ਰਕਮ ਮਿਲਦੀ ਸੀ। ਉਹਨਾਂ ਨੇ ਮਜ਼ਦੂਰਾਂ ਵਿੱਚ ਮਾਰਕਸਵਾਦੀ ਸਿੱਖਿਆ ਦਾ ਪ੍ਰਚਾਰ ਕੀਤਾ। ਬਾਅਦ ਵਿੱਚ ਉਹ ਗਿਰਨੀ ਕਾਮਗਾਰ ਯੂਨੀਅਨ ਦੇ ਦਫ਼ਤਰ 'ਚ ਰਹੇ, ਕਿਉਂਕਿ ਉਹਨਾਂ ਦੇ ਪਿਤਾ ਨੂੰ ਉਹਨਾਂ ਦਾ ਪਾਰਟੀ 'ਚ ਕੰਮ ਕਰਨਾ ਪਸੰਦ ਨਹੀਂ ਸੀ। ਇਸ ਲਈ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਉਹ ਘਰ 'ਚ ਰਹਿ ਕੇ ਖਾਣਾ ਤਾਂ ਖਾ ਸਕਦਾ ਹੈ, ਪਰ ਪਾਰਟੀ ਦੀਆਂ ਗਤੀਵਿਧੀਆਂ ਨਹੀਂ ਕਰ ਸਕਦਾ। ਮੇਰਠ ਸਾਜ਼ਿਸ਼ ਕੇਸ ਵਿੱਚ ਡਾਕਟਰ ਅਧਿਕਾਰੀ ਨੂੰ 20 ਮਾਰਚ 1929 ਨੂੰ 31 ਹੋਰ ਲੋਕਾਂ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਮੇਰਠ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਉਹਨਾਂ ਨੂੰ ਜੇਲ੍ਹ ਸਮੂਹ ਦਾ ਸਕੱਤਰ ਬਣਾਇਆ ਗਿਆ ਤੇ ਉਹਨਾਂ ਨੇ ਉੱਥੇ ਕਈ ਦਸਤਾਵੇਜ਼ ਤਿਆਰ ਕੀਤੇ। ਮੋਤੀ ਲਾਲ ਨਹਿਰੂ ਤੇ ਹੋਰ ਬਹੁਤ ਸਾਰੇ ਲੋਕ ਉਹਨਾਂ ਨੂੰ ਤੇ ਹੋਰ ਕੈਦੀਆਂ ਨੂੰ ਮਿਲਣ ਆਉਂਦੇ ਸਨ। ਉਹਨਾਂ ਨੂੰ ਐਮ.ਜੀ. ਦੇਸਾਈ ਨਾਲ ਹੱਥਕੜੀਆਂ ਲਗਾਈਆਂ ਜਾਂਦੀਆਂ ਸਨ, ਜਿਨ੍ਹਾਂ ਨੇ ਬਹੁਤ ਕੁਝ ਲਿਖਿਆ ਹੈ। ਮੇਰਠ ਵਿਚਲੇ ਦਿਨਾਂ ਨੂੰ ਮਾਰਕਸਵਾਦ ਦੀ ਯੂਨੀਵਰਸਿਟੀ ਵਜੋਂ ਵਰਤਿਆ ਗਿਆ, ਜਿਸ ਵਿੱਚ ਅਧਿਕਾਰੀ ਨੇ ਮੋਹਰੀ ਭੂਮਿਕਾ ਨਿਭਾਈ। ਸਥਾਨਕ ਜ਼ਿਲ੍ਹਾ ਮੈਜਿਸਟ੍ਰੇਟ ਬਹੁਤ ਚੰਗਾ ਇਨਸਾਨ ਸੀ ਤੇ ਉਹਨਾਂ ਨੇ ਆਪਣੀ ਨਿੱਜੀ ਲਾਇਬ੍ਰੇਰੀ ਵੀ ਇਹਨਾਂ ਪਿਆਰੇ ਲੋਕਾਂ ਲਈ ਖੋਲ੍ਹ ਦਿੱਤੀ ਸੀ। ਇਹਨਾਂ ਸਾਰਿਆਂ ਨੂੰ ਬਹੁਤ ਮਜ਼ਾ ਆਇਆ। ਘਾਟੇ ਤੇ ਹੋਰ ਲੋਕਾਂ ਨੇ ਆਰਕੌਮ ਨਾਮਕ ਇੱਕ ਮੈਗਜ਼ੀਨ ਸ਼ੁਰੂ ਕੀਤਾ, ਜੋ ਕਾਰਟੂਨ, ਸਕੈਚ, ਨਿੱਜੀ ਤੇ ਰਾਜਨੀਤਿਕ ਮਸਾਲਾ ਪ੍ਰਕਾਸ਼ਿਤ ਕਰਦਾ ਸੀ। ਡਾਕਟਰ ਅਧਿਕਾਰੀ ਇੱਕ ਮੋਹਰੀ ਕਲਾਕਾਰ ਤੇ ਕਾਰਟੂਨਿਸਟ ਸਨ। ਉਹਨਾਂ ਨੇ ਨਾਟਕ ਵੀ ਖੇਡੇ, ਜਿਸ 'ਚ ਅਧਿਕਾਰੀ ਨੇ ਆਪਣੇ ਪਤਲੇ ਸਰੀਰ ਨਾਲ ਐਕਟਿੰਗ ਕੀਤੀ, ਜਿਸ 'ਚ ਮਹਾਤਮਾ ਗਾਂਧੀ ਨੂੰ ਸੋਟੀ ਨਾਲ ਪੇਸ਼ ਕੀਤਾ ਗਿਆ ਸੀ। ਅਲਬਰਟ ਆਇਨਸਟਾਈਨ ਇੱਕ ਉਦਯੋਗਿਕ ਕੰਪਲੈਕਸ ਦੇ ਖੋਜ ਵਿਭਾਗ ਨਾਲ ਜੁੜੇ ਹੋਏ ਸਨ, ਜਿਸ ਵਿੱਚ ਅਧਿਕਾਰੀ ਕੰਮ ਕਰਦੇ ਸਨ। ਅਧਿਕਾਰੀ ਆਇਨਸਟਾਈਨ ਨੂੰ ਜਾਣਦੇ ਸਨ, ਇਸੇ ਲਈ ਆਇਨਸਟਾਈਨ ਨੂੰ ਮੇਰਠ ਕੇਸ ਵਾਪਸ ਲੈਣ ਲਈ ਰਾਮਸੇ ਮੈਕਡੋਨਲਡ ਨੂੰ ਖੁੱਲ੍ਹਾ ਪੱਤਰ ਲਿਖਣ ਲਈ ਪ੍ਰੇਰਿਆ ਗਿਆ। ਆਇਨਸਟਾਈਨ ਨੇ ਡਾਕਟਰ ਅਧਿਕਾਰੀ ਦੀ ਰਿਹਾਈ ਦੀ ਮੰਗ ਕਰਦੇ ਹੋਏ ਇੱਕ ਜਨਤਕ ਬਿਆਨ ਜਾਰੀ ਕੀਤਾ। ਉਹਨਾਂ ਨੂੰ ਮਾਰਚ 1933 'ਚ ਰਿਹਾ ਕਰ ਦਿੱਤਾ ਗਿਆ।
CPI ਦੇ ਜਨਰਲ ਸਕੱਤਰ। ਪਾਰਟੀ ਕਮਜ਼ੋਰ ਤੇ ਬਿਖਰੀ ਹੋਈ ਸੀ। 1933 'ਚ ਅਧਿਕਾਰੀ ਨੇ ਕੁਝ ਸਾਥੀਆਂ ਦੀ ਇੱਕ ਮੀਟਿੰਗ ਕੀਤੀ ਤੇ ਇੱਕ ਆਰਜ਼ੀ ਕੇਂਦਰੀ ਕਮੇਟੀ ਦਾ ਗਠਨ ਕੀਤਾ ਗਿਆ। ਡਾਕਟਰ ਜੀ ਅਧਿਕਾਰੀ ਨੂੰ ਕੇਂਦਰੀ ਕਮੇਟੀ ਦਾ ਜਨਰਲ ਸਕੱਤਰ ਚੁਣਿਆ ਗਿਆ। ਇੱਕ ਵੀ ਹੜਤਾਲ ਅਜਿਹੀ ਨਹੀਂ ਸੀ ਜਿਸ ਵਿੱਚ ਉਹਨਾਂ ਨੇ ਹਿੱਸਾ ਨਾ ਲਿਆ ਹੋਵੇ ਜਾਂ ਅਗਵਾਈ ਨਾ ਕੀਤੀ ਹੋਵੇ। ਇਸ ਸਮੇਂ ਦੌਰਾਨ ਉਹਨਾਂ ਨੇ ਕਮਿਊਨਿਸਟ ਲਹਿਰ ਦੇ ਏਕੀਕਰਨ 'ਚ ਮੁੱਖ ਭੂਮਿਕਾ ਨਿਭਾਈ। ਉਹਨਾਂ ਨੂੰ ਮਈ 1934 'ਚ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਬਾਈਕੁਲਾ ਜੇਲ੍ਹ ਵਿੱਚ ਤੇ ਫਿਰ ਬੀਜਾਪੁਰ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ। ਉਹਨਾਂ ਦਾ ਛੋਟਾ ਭਰਾ ਜਗਨਨਾਥ ਉਹਨਾਂ ਦੇ ਨਾਲ ਸੀ। ਅਧਿਕਾਰੀ ਨੇ ਅਦਿੱਖ ਸਿਆਹੀ ਨਾਲ ਸੁਨੇਹੇ ਭੇਜਣ ਦੀ ਕਲਾ 'ਚ ਨਿਪੁੰਨਤਾ ਪ੍ਰਾਪਤ ਕੀਤੀ। ਫਰਵਰੀ 1937 'ਚ ਉਹ ਅਜੋਏ ਘੋਸ਼ ਦੀ ਮਦਦ ਨਾਲ ਬੀਜਾਪੁਰ ਤੋਂ ਨਾਟਕੀ ਢੰਗ ਨਾਲ ਭੱਜ ਨਿਕਲੇ ਤੇ ਕਲਕੱਤੇ ਚਲੇ ਗਏ। ਉੱਥੇ ਉਹਨਾਂ ਨੇ ਗੈਦਰਿੰਗ ਸਟਾਰਮ ਸਿਰਲੇਖ ਵਾਲਾ CPI ਦਾ ਮੈਨੀਫੈਸਟੋ ਤਿਆਰ ਕੀਤਾ, ਜੋ ਕਿ ਪਾਰਟੀ ਕਾਂਗਰਸ ਦੇ ਫੈਜ਼ਪੁਰ ਸੈਸ਼ਨ 'ਚ ਵੰਡਿਆ ਗਿਆ ਸੀ। ਪੀਸੀ ਜੋਸ਼ੀ ਕਾਰਜਕਾਰੀ ਜਨਰਲ ਸਕੱਤਰ ਬਣੇ। ਪਾਰਟੀ ਨੇ ਅਧਿਕਾਰੀ ਨੂੰ ਬੰਬਈ ਭੇਜਿਆ ਤੇ ਉਹਨਾਂ ਨੇ ਐਸ.ਏ. ਡਾਂਗੇ ਨਾਲ ਸੰਪਰਕ ਕੀਤਾ। ਬਾਅਦ ਵਿੱਚ ਅਧਿਕਾਰੀ ਪਾਰਟੀ ਦੇ ਸੰਗਠਨ ਨੈਸ਼ਨਲ ਫਰੰਟ ਦੇ ਮੁੱਖ ਸੰਚਾਲਕ ਬਣ ਗਏ। ਅਧਿਕਾਰੀ ਨੇ ਕਾਂਗਰਸ ਸੋਸ਼ਲਿਸਟ ਪਾਰਟੀ ਵੱਲੋਂ ਆਂਧਰਾ ਪ੍ਰਦੇਸ਼ ਵਿੱਚ ਚਲਾਏ ਜਾ ਰਹੇ ਮੰਟੇਨਾਵਰੀ ਪਲਮ ਸਮਰ ਸਕੂਲ ਆਫ ਪੋਲਿਟਿਕਸ ਵਿੱਚ ਲੈਕਚਰ ਦਿੱਤਾ, ਜਿੱਥੇ ਸੀ ਰਾਜੇਸ਼ਵਰ ਰਾਓ ਪਹਿਲੀ ਵਾਰ ਉਹਨਾਂ ਨੂੰ ਮਿਲੇ ਸਨ। ਉਹ 1939 ਵਿੱਚ ਸ਼੍ਰੀਮਤੀ ਸ਼ਾਂਤਾਬਾਈ ਵੇਂਗਰਕਰ ਦੇ ਵਿਰੁੱਧ ਚੋਣ ਲੜੇ ਤੇ ਬੰਬੇ ਪ੍ਰੋਵਿੰਸ਼ੀਅਲ ਕਾਂਗਰਸ ਕਮੇਟੀ ਲਈ ਚੁਣੇ ਗਏ ਸਨ। ਦਿਲਸ਼ਾਦ ਚਾਰੀ ਅਧਿਕਾਰੀ ਦੇ ਪੋਲਿੰਗ ਏਜੰਟ ਸਨ ਤੇ ਭੁੱਲਭਾਈ ਦੇਸਾਈ ਪੋਲਿੰਗ ਅਫਸਰ ਸਨ। ਪੀਸੀ ਜੋਸ਼ੀ ਭਾਰਦਵਾਜ ਤੇ ਅਜੋਏ ਘੋਸ਼ ਦੇ ਨਾਲ CPI ਦੇ ਪੋਲਿਟ ਬਿਊਰੋ ਮੈਂਬਰ ਵੀ ਬਣੇ। ਜਦੋਂ ਦੂਜਾ ਵਿਸ਼ਵ ਯੁੱਧ ਸ਼ੁਰੂ ਹੋਇਆ ਤਾਂ ਭੂਮੀਗਤ ਹੋ ਗਏ। ਉਹਨਾਂ ਦੀਆਂ ਲੁਕਣ ਗਾਹਾਂ ਚੋਂ ਇੱਕ ਗਾਂਧੀ ਜੀ ਦੀ ਜੀਵਨੀ ਦੇ ਲੇਖਕ ਡੀ.ਜੀ. ਤੇਂਦੁਲਕਰ ਦਾ ਫਲੈਟ ਸੀ। ਧੰਨਵਾਦ। ਚੱਲਦਾ।